ਇਹ ਤਸਵੀਰਾਂ jalandhar ਦੇ ਸਿਵਲ ਹਸਪਤਾਲ ਦੀਆਂ ਨੇ, ਜਿੱਥੇ ਉਸ ਸਮੇਂ ਫੌਜ ਦਾ ਕਾਫਲਾ ਪਹੁੰਚ ਗਿਆ ਜਦੋਂ ਉਹਨਾਂ ਨੂੰ ਸੂਚਨਾ ਮਿਲੀ ਕਿ ਦਿਨ ਸ਼ਨੀਵਾਰ ਤੜਕਸਾਰ ਹੀ ਇੱਕ ਭਾਰਤੀ ਫੌਜ ਦੇ ਲੈਫਟੀਨੈਂਟ ਦੀ ਹਾਦਸੇ ਦੌਰਾਨ ਮੌਤ ਹੋ ਗਈ। ਮਿਲੀ ਜਾਣਕਾਰੀ ਮੁਤਾਬਕ ਦੱਸਿਆ ਜਾ ਰਿਹਾ ਕਿ jalandhar ਦੇ ਪਤਾਰਾ ਨੇੜੇ ਨਾਰੰਗਪੁਰ ਪਿੰਡ ਦੇ ਕੋਲ ਇਹ ਹਾਦਸਾ ਉਸ ਸਮੇਂ ਵਾਪਰਿਆ ਜਦੋਂ ਲੈਫਟੀਨੈਂਟ ਅਤੇ ਕੈਪਟਨ ਆਪਣੀ ਕਰੇਟਾ ਕਾਰ ਦੇ ਵਿੱਚ ਸਵਾਰ ਹੋ ਕੇ jalandhar ਜਾ ਰਹੇ ਸਨ, ਪਰ ਇਸ ਦੌਰਾਨ ਹੀ ਧੁੰਦ ਦੇ ਕਾਰਨ ਇਹ ਭਿਆਨਕ ਸੜਕ ਹਾਦਸਾ ਵਾਪਰ ਗਿਆ। ਦੱਸਿਆ ਜਾ ਰਿਹਾ ਹੈ ਕਿ ਹਾਦਸੇ ਦੌਰਾਨ ਲੈਫਟੀਨੈਂਟ ਦੀ ਕਾਰ ਪਲਟੇ ਖਾ ਗਈ ਤੇ ਜਿਸ ਦੌਰਾਨ ਇਸ ਹਾਦਸੇ ਦੇ ਵਿੱਚ ਲੈਫਟੀਨੈਂਟ ਦੀ ਮੌਕੇ ਤੇ ਹੀ ਮੌਤ ਹੋ ਗਈ, ਜਦਕਿ ਉਸ ਦਾ ਸਾਥੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਥਾਣੇਦਾਰ ਜੀਵਨ ਸਿੰਘ ਹੋਰਾਂ ਨੇ ਅੱਗੇ ਜੋ ਦੱਸਿਆ, ਉਹ ਸੁਣ ਕੇ ਤੁਹਾਡਾ ਦਿਲ ਦਹਿਲ ਜਾਵੇਗਾ।
ਰਾਤ ਦੇ ਸਮੇਂ ਧੁੰਦ ਦੇ ਵਿੱਚ ਆ ਰਹੇ ਸੀਗੇ, ਹਰੀਪੁਰ ਤੋਂ ਜਾ ਰਹੇ ਸੀ।
ਹੂੰ ਅੱਛਾ,
ਆਪਣੇ ਇਹ ਟੈਂਟ ਤੋਂ ਆ ਰਹੇ ਸੀ।
ਠੀਕ ਹੈ। ਜਿਨ੍ਹਾਂ ਦੀ ਮੌਤ ਹੋਈ ਹੈ, ਇਹਨਾਂ ਦਾ ਨਾਮ ਕੀ ਤੇ ਕਿਹੜੀ ਰੈਜੀਮੈਂਟ ਤੋਂ ਸੀਗੇ?
ਹਾਂ, ਅੱਛੇ ਅਦਰਸ਼ਕ ਸੀਗੇ ਇਹਨਾਂ, ਅਠਾਰਾਂ ਸਿੱਖ ਰੈਜੀਮੈਂਟ ਤੋਂ ਸੀਗੇ।
ਸਿੱਖ ਰੈਜੀਮੈਂਟ ਤੋਂ ਸੀਗੇ। ਤੇ ਕਾਰਨ ਕੀ? ਧੁੰਦ ਦਾ ਧੁੰਦ ਤੇ ਤੇਜ਼ ਰਫ਼ਤਾਰ?
ਧੁੰਦ ਦਾ ਕਾਰਨ ਜੀ, ਧੁੰਦ ਦਾ ਧੁੰਦ ਦਾ ਕਾਰਨ ਕਰ ਦੋ ਜਾਣੇ ਸੀ, ਦੋ।
ਤੇ ਕਿੰਨੇ ਜਣੇ ਸੀਗੇ ਕਾਰ ਦੇ ਵਿੱਚ? ਤੇ ਦੂਸਰੇ ਇਸ ਵੇਲੇ ਜੇਰੇ ਇਲਾਜ ਨੇ?
ਹਾਂ, ਉਹ ਜੇਰੇ ਇਲਾਜ ਹੈ।
ਤੇ ਹੁਣ ਕਾਰਵਾਈ ਕੀ ਅਹ, ਕੀਤੀ ਜਾ ਰਹੀ ਹੈ ਜਾਂ ਕਿਸੇ ਤਰ੍ਹਾਂ?
ਹਾਂ, ਇੱਕ ਸੌ ਚੁਰੱਤਰ ਕੀਤੀ ਹੈ ਸੀ ਆਰ ਪੀ।
ਇੱਕ ਸੌ ਚੁਰੱਤਰ ਦੀ ਹੈ। ਅਹ, ਨਾਮ ਦੁਬਾਰਾ ਰਿਪੀਟ ਕਰ ਦਿਓ ਤੇ ਕਿੱਥੇ ਦੇ ਰਹਿਣ ਵਾਲੇ ਸੀਗੇ?
ਅਦਰਸ਼ਕ ਸੀਗੇ ਹਿਸਾਰ ਹਿਸਾਰ ਤੋਂ।
ਅਦਰਕਸ਼ਕ, ਅਦਰਕਸ਼ਕ ਨਾਂ ਜਿਹਨਾਂ ਲੈਫਟੀਨੈਂਟ ਨੇ।
ਹਾਂਜੀ, ਅਦਰਸ਼ਕ ਸੀ ਇਹਨਾਂ, ਲੈਫਟੀਨੈਂਟ ਹੈ ਜੀ, ਤੇ ਹਿਸਾਰ ਤੋਂ ਆ ਆਪਣੇ ਹਰਿਆਣੇ ਤੋਂ।
ਠੀਕ ਹੈ ਜੀ। ਹੂੰ ਹਰਿਆਣੇ ਤੋਂ ਨੇ, ਉੱਥੇ ਦੇ ਰਹਿਣ ਵਾਲੇ ਨੇ।
ਹਾਂ ਸਰ, ਠੀਕ।
ਇਹ ਉਮਰ ਕਿੰਨੀ ਹੈ ਇਹਨਾਂ ਦੀ?
ਇਹਨਾਂ ਦੀ ਹੈਗੀ ਹੈ ਇੱਕੀ।
ਤੇ ਕਾਰ ਕਿਹੜੀ ਸੀਗੀ ਜਿਹਨਾਂ private ਸੀਗੀ ਜਾਂ army ਦੀ ਸੀਗੀ ਕਾਰ?
ਇਹ Creta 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 ਭਾਈ ਉਹ।
ਪ੍ਰਾਈਵੇਟ ਕਾਰ ਸੀ। ਠੀਕ ਹੈ।
ਥਾਣੇਦਾਰ ਜੀਵਨ ਸਿੰਘ ਹੋਰਾਂ ਨੇ ਦੱਸਿਆ ਕਿ ਮ੍ਰਿਤਕ ਲੈਫਟੀਨੈਂਟ ਦਾ ਪੋਸਟਮਾਰਟਮ ਕਰਕੇ ਦੇਹ ਨੂੰ ਫੌਜੀ ਅਫਸਰਾਂ ਦੇ ਹਵਾਲੇ ਕਰ ਦਿੱਤਾ ਅਤੇ ਹਾਦਸੇ ਦੌਰਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਕੈਪਟਨ ਨੂੰ ਮੁੱਢਲੀ ਸਹਾਇਤਾ ਦੇ ਕੇ ਮਿਲਟਰੀ ਹਸਪਤਾਲ ਦੇ ਵਿੱਚ ਜੇਰੇ ਇਲਾਜ ਲਈ ਰੈਫਰ ਕਰ ਦਿੱਤਾ। ਮ੍ਰਿਤਕ ਲੈਫਟੀਨੈਂਟ ਦੀ ਪਛਾਣ ਅਜਿੱਤ, ਜੋ ਕਿ ਹਰਿਆਣਾ ਦਾ ਵਾਸੀ ਦੱਸਿਆ ਜਾ ਰਿਹਾ, ਜਦਕਿ ਉਸ ਦਾ ਕੈਪਟਨ ਸਾਥੀ ਯੁਵਰਾਜ ਰਾਜਸਥਾਨ ਨਾਲ ਸੰਬੰਧਿਤ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।